ਤੁਹਾਡੇ ਟੋਟਲ ਘਰ ਕਿੰਨੇ ਆ ਇੱਥੇ?
ਉਹਨਾਂ ਦੇ ਤੇ ਬੇਟੇ ਸਾਰੇ ਬਾਹਰ ਗਏ।
ਭੈਣ ਜੀ, ਕੋਈ ਗੱਲ ਨਹੀਂ ਕਿ ਘਰ ਵਿਖਾਉਣ ਦੀ ਨਹੀਂ ਕੋਈ ਗੱਲ, ਮੈਂ ਇਹੀ ਵੇਖ ਲਿਆ।
ਅੰਦਰ ਦੇ ਕੇ ਗਿਆ ਜੀ। ਵੇਖੋ ਅਲਮਾਰੀਆਂ ਸਭ ਅੰਦਰ ਹੀ ਪਈਆਂ।
ਚਲ ਤਰਪਾਲਾਂ ਤੇ ਤਰਪਾਲ ਹੈ, ਰਾਸ਼ਨ
ਇਹ ਤਰਪਾਲ ਥੋੜ੍ਹੇ ਜਿਹੇ ਦਿਨ ਗੇਤਰੀ ਲਿਆਂਦੀ।
ਚਲੋ ਕੋਈ ਨਹੀਂ, ਕੋਈ ਨਹੀਂ, ਤੁਹਾਡੇ ਕੋਲ ਕੋਈ ਕੀਤੀ ਆ, ਉਹ ਹੋਣੀ ਹੈ। ਠੀਕ ਹੈ ਜੀ।
ਬਾਬਾ ਜੀ, ਥੋੜ੍ਹਾ ਬੋਲਿਓ।
ਬਾਬਾ ਜੀ, ਤਰਪਾਲ ਮਿਲ
ਆਪਣਾ ਨਾਮ ਦੱਸੋ।
ਦੇਖੋ ਜੀ, ਜੋ ਕੁਛ ਆ ਅੰਦਰ ਹੀ ਪਿਆ ਸਭ ਕੁਛ। ਉਹ ਰੁੜ੍ਹ ਗਿਆ, ਕੋਈ ਇਸੇ ਤਰ੍ਹਾਂ ਲੀੜਾ ਕੱਪੜਾ ਕੋਈ ਨਹੀਂ, ਕੋਈ ਸ਼ੈ ਨਹੀਂ ਨਿਕਲੀ, ਦਾਣੇ ਮੁੱਠ ਜ਼ਰੂਰ ਕੱਢੇ ਨੇ।
ਜੀ, ਕਿੰਨਾ ਕੁ ਨੁਕਸਾਨ ਹੋ ਗਿਆ ਬਾਬਾ ਜੀ ਆਪਣਾ?
ਨੁਕਸਾਨ ਤੇ ਵੇਖੋ ਤੁਸੀਂ ਹੁਣ ਝਾਤੀ ਮਾਰੋ, ਸਭ ਕੁਛ ਆ। ਹੁਣ 10-10, 20-20 ਹਜ਼ਾਰ ਦੇ ਤੂੜੀਆਂ ਤੰਦੇ ਬਣਾਏ, ਬਾਕੀ ਲੀੜਾ ਲੱਤਾ ਕੋਈ ਨਹੀਂ ਨਿਕਲਿਆ ਸਾਡਾ।
ਹੋਰ ਬਾਕੀ ਦੇ ਹੁਣ ਜੋ ਦੁਨੀਆ।
ਆਹ ਵੇਖੋ ਅੰਦਰ ਹੀ, ਆਹ ਇੱਧਰ ਕੀ ਬਣੇ ਨੇ, ਸਭ ਕੋਠੇ ਪਾਟੇ ਨੇ ਸਾਰੇ ਹੀ। ਬੈਕ ਸਾਈਡ ਵਿਖਾ ਦੇਣੀ। ਹਾਂ, ਉਧਰੋਂ ਵੀ ਵੇਖ ਲਿਆ ਉਹਨਾਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ।
ਭਾਈ ਸਾਹਿਬ, ਜਿਸ ਤਰ੍ਹਾਂ ਤੁਸੀਂ ਘਰ ਘਰ ਜਾ ਕੇ ਹਾਲਾਤ ਦੇਖਦੇ ਪਏ ਜੀ, ਇੱਥੇ ਦੇ ਬਹੁਤ ਜ਼ਿਆਦਾ ਬੱਤਰ ਹਾਲਾਤ ਆ। ਸਰਕਾਰਾਂ ਨੇ ਤੇ ਇਹ ਵੀ ਦਾਅਵੇ ਕੀਤੇ ਸੀ ਕਿ ਅਸੀਂ ਬਾਲੇ ਵਾਲੇ ਛੱਤਾਂ ਦੇ ਕਰਜ਼ੇ ਦੇਵਾਂਗੇ, ਪਰ ਤੁਸੀਂ ਦੇਖ ਸਕਦੇ ਘਰ ਡਿੱਗ ਪਿਆ ਵਾ, ਤਰਪਾਲਾਂ ਦੇ ਥੱਲੇ ਇਹਨਾਂ ਨੇ ਆਪਣੇ ਡੇਰੇ ਲਾਏ ਆ, ਘਰ ਦਾ ਪੂਰਾ ਨੁਕਸਾਨ ਹੋਇਆ। ਕਿਸ ਤਰ੍ਹਾਂ ਦੇਖਦੇ ਤੁਸੀਂ?
ਵੇਖੋ, ਜੋ ਸਰਕਾਰਾਂ ਨੇ ਕਿਹਾ, ਉਹ ਕੀਤਾ ਨਹੀਂ।
ਹਾਂਜੀ।
ਅੱਜ ਇਹ ਸਾਰੀਆਂ ਗੱਲਾਂ ਸਾਹਮਣੇ ਨੇ। ਅੱਜ ਤੁਸੀਂ ਭਾਈ ਸਾਹਿਬ ਹੋਣਾਂ ਨੂੰ ਮੈਂ ਆ ਕੇ ਇਹਨਾਂ ਨੂੰ ਪੁੱਛਿਆ ਆ, ਮੈਨੂੰ ਬਹੁਤ ਹੈਰਾਨਗੀ ਹੋਈ ਆ। ਤੇ ਨਾਲ ਇਹ ਗੱਲ ਨੂੰ ਵੀ ਮੈਂ ਸੋਚਿਆ ਕਿ ਰੱਬ ਜਿਹੜਾ ਆ ਨਾ, ਜੀ, ਉਹ ਇਹਨਾਂ ਇਹੋ ਜਿਹਿਆਂ ਭਰਾਵਾਂ ਦੇ ਸਿਰਾਂ ਦੇ ਉੱਤੇ ਟਿਕਿਆ ਹੋਇਆ ਆ। ਇਹਨਾਂ ਨੂੰ ਮੈਂ ਆ ਕੇ ਪੁੱਛਿਆ ਕਿ ਤੁਹਾਨੂੰ ਕਿਸੇ ਰਾਸ਼ਨ ਦੀ ਜ਼ਰੂਰਤ ਹੈਗੀ ਹੈ, ਤੇ ਇਹਨਾਂ ਦਾ ਮੈਨੂੰ ਇਹ ਕਹਿਣਾ ਸੀਗਾ ਕਿ ਜੋ ਕੁਝ ਰੱਬ ਦਾ ਦਿੱਤਾ ਬਹੁਤ ਕੁਝ ਆ ਉਹਦੇ ਭਾਣੇ ਦੇ ਵਿੱਚ ਹੈ। ਜੀ। ਇੰਨੀ ਵੱਡੀ ਗੱਲ ਕਹਿਣੀ, ਇੱਥੋਂ ਮੈਂ ਮੁਨਾਸਬ ਇਹ ਸਮਝਦਾ ਕਿ ਇਹਨਾਂ ਦੇ ਵਰਗਿਆਂ ਵੀਰਾਂ ਦੇ ਸਿਰ ਦੇ ਉੱਤੇ ਅੱਜ ਰੱਬ ਜਿਹੜਾ ਉਹ ਟਿਕਿਆ ਹੋਇਆ। ਤੇ ਮੈਂ ਇੱਥੋਂ ਇਹ ਗੱਲ ਆਪਣੀਆਂ ਜਿਹੜੀਆਂ ਦਾਨੀ ਸੱਜਣਾ ਆ, ਉਹ ਉਹਨਾਂ ਨੂੰ ਮੈਂ ਬੇਨਤੀ ਕਰਨੀ ਚਾਹੂੰਗਾ ਕਿ ਇਹਨਾਂ ਲੋਕਾਂ ਦਾ, ਇਹਨਾਂ ਭਰਾਵਾਂ ਦਾ ਸਾਨੂੰ ਜ਼ਰੂਰ ਧਿਆਨ ਕਰਨਾ ਚਾਹੀਦਾ ਤੇ ਆਪਾਂ ਸੜਕਾਂ ਦੇ ਉੱਤੇ ਜਿਹੜਾ ਰਾਸ਼ਨ ਵੰਡਦੇ ਫਿਰਦੇ ਹਾਂ, ਉਹ ਰਾਸ਼ਨ ਨੂੰ ਅਸੀਂ ਬੰਦ ਕਰੀਏ, ਘਰੋਂ ਘਰ ਜਾ ਕੇ ਇਹਨਾਂ ਨੂੰ ਰਾਸ਼ਨ ਦੇ ਕੇ ਆਈਏ।
ਭਾਈ ਸਾਹਿਬ, ਜਿਸ ਤਰ੍ਹਾਂ ਕਿ ਆਪਾਂ ਦੇਖਦੇ ਪਏ, ਘਰੋਂ ਘਰ ਜਾ ਕੇ ਦੇਖਦੇ ਪਏ, ਬਹੁਤ ਜ਼ਿਆਦਾ ਤਕਲੀਫ ਹੈਗੀ, ਪਰ ਜਿਹੜੇ ਲੋਕ ਜਿਨ੍ਹਾਂ ਨੂੰ ਕੋਈ ਤਕਲੀਫ ਨਹੀਂ, ਕੋਈ ਘਰ ਨਹੀਂ ਡਿੱਗਿਆ, ਨਾ ਹੜ੍ਹ ਨਾਲ ਖਰਾਬ ਹੋਇਆ ਵਾ, ਪਰ ਉਹ ਜਿਹੜੇ ਕਿ ਨਜਾਇਜ਼ ਹੀ ਆਪਣੇ ਕੋਲ ਰਾਸ਼ਨ ਇਕੱਠਾ ਕਰਦੇ ਪਏ, ਕੀ ਉਹਨਾਂ ਨੂੰ ਕਹਿਣਾ ਚਾਹੁੰਦੇ ਹੋ?
ਮੈਂ ਇਹੋ ਹੀ ਉਹਨਾਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਨਜਾਇਜ਼ ਰਾਸ਼ਨ ਜਿਹੜਾ ਉਹ ਇਕੱਠਾ ਨਾ ਕਰੋ। ਇਸ ਤਰ੍ਹਾਂ ਦੇ ਜਿਹੜੇ ਸਾਡੇ ਗੁਰੂ ਦੇ ਪਿਆਰੇ ਜਿਹੜੇ ਘਰਾਂ ਦੇ ਵਿੱਚ ਬੈਠੇ ਨੇ, ਜਿਨ੍ਹਾਂ ਦਾ ਇੰਨਾ ਵੱਡਾ ਨੁਕਸਾਨ ਵੇਖੋ ਤੁਸੀਂ ਵੇਖ ਸਕਦੇ ਹੋ ਇਹਨਾਂ ਦਾ ਹੋਇਆ ਆ, ਇਹਨਾਂ ਦੇ ਕੋਠੇ ਡਿੱਗਣ ਵਾਲੇ ਆ ਤੇ ਤਰਪਾਲਾਂ ਦੇ ਥੱਲੇ ਰਹਿ ਕੇ ਆਪਣਾ ਗੁਜ਼ਾਰਾ ਕਰ ਰਹੇ ਆ। ਇਹ ਇਹਨਾਂ ਦਾ ਅਸਲ ਹੱਕਦਾਰ ਜਿਹੜੇ ਨੇ, ਉਹ ਇਹ ਲੋਕ ਨੇ, ਇਹਨਾਂ ਦਾ ਹੱਕ ਜਿਹੜਾ ਉਹ ਇਹਨਾਂ ਨੂੰ ਮਿਲਣਾ ਚਾਹੀਦਾ।
ਜੀ, ਧੰਨਵਾਦ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।